ਸਲੋਕ। ਅਤਿ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ।
ਹਾਂ, ਅਤ ਸੁੰਦਰ, ਅਤ ਸੁੰਦਰ ਇਹਨਾਂ ਨੇ ਬਣਾਈਆਂ ਨੇ ਤਸਵੀਰਾਂ। ਕ੍ਰਿਸ਼ਨ ਦੀ ਬਣਾਈ ਹੈ, ਰਾਮਚੰਦਰ ਦੀ ਬਣਾਈ ਹੈ, ਸ਼ਿਵਜੀ ਦੀ ਬਣਾਈ ਹੈ, ਵਿਸ਼ਨੂੰ ਦੀ ਬਣਾਈ ਹੈ।
ਅਤਿ ਸੁੰਦਰ
ਅਤ ਸੁੰਦਰ ਤਸਵੀਰਾਂ ਬਣਾਈਆਂ ਦੇਵੀ ਦੇਵਤਿਆਂ ਦੀ। ਉਹਨਾਂ ਪੁਸ਼ਪ ਰੂਪ ਵੀ ਬਣਾਏ ਨੇ ਦੇਵੀ ਦੇਵਤੇ ਇਹਨਾਂ ਨੇ। ਕੁਲੀਨ ਉੱਚੀ ਕੁਲ ਵਾਲੇ ਵੀ ਨੇ, ਇਹਨਾਂ ਦੀ ਕੁਲਾਂ ਵੀ ਯਾਦਵਾਂ ਦੀ ਕੁਲ ਉੱਚੀ ਮੰਨੀ ਜਾਂਦੀ ਹੈ, ਸੂਰਜਵੰਸ਼ੀਆਂ ਦੀ ਕੁਲ ਉੱਚੀ ਮੰਨੀ ਜਾਂਦੀ ਹੈ। ਸੁੰਦਰ ਵੀ ਹੋਵੇ, ਕੁਲ ਵੀ ਉੱਚੀ ਵਾਲਾ ਹੋਵੇ, ਕੁਲੀਨ ਹੋਵੇ, ਚਤੁਰ ਹੋਵੇ, ਸਿਆਣਾ ਵੀ ਹੋਵੇ,
ਮੁਖ ਗਿਆਨੀ,
ਪਰ ਗਿਆਨ ਉਹਦੇ ਮੂੰਹ ਮੂੰਹ 'ਚ ਹੋਵੇ, ਅੰਦਰ ਅਸਰ ਨਾ ਹੋਵੇ ਗਿਆਨ ਦਾ। ਉਹਦੇ ਅੰਦਰੋਂ ਨਾ ਗਿਆਨ ਫੁੱਟੇ, ਬਾਹਰੋਂ ਪੜ੍ਹ ਕੇ ਲੱਦਿਆ ਹੋਵੇ ਦਿਮਾਗ ਤੇ, ਵੇਦ ਪੁਰਾਣ ਪੜ੍ਹੇ ਹੋਣ, ਪੰਡਤ ਹੋਵੇ, ਐ ਸਮਝ ਲਓ ਯਾਦ ਕੀਤੇ ਹੁਣ ਚਾਰੇ ਵੇਦ ਜਿਵੇਂ ਖੋਤੇ ਤੇ ਚੰਦਨ ਲੱਦਿਆ ਹੁੰਦਾ। ਜਿਵੇਂ ਸਾਡੇ ਵੀ ਬਾਣੀ ਬਹੁਤ ਯਾਦ ਹੈ, ਚਾਰ ਚਾਰ ਹਜ਼ਾਰ ਸ਼ਬਦ ਯਾਦ ਸੀਗਾ ਪਹਿਲੇ ਇਹਨਾਂ ਨੂੰ, ਹਜ਼ਾਰ ਦੀ ਗਿਣਤੀ ਸ਼ਬਦ ਯਾਦ ਹੁੰਦੇ ਨੇ ਰਾਗੀਆਂ ਨੂੰ। ਅਸਰ ਇੱਕ ਦਾ ਵੀ ਨਹੀਂ ਹੈ, ਅਸਰ ਕੋਈ ਵੀ ਨਹੀਂ, ਅਸਰ ਕੋਈ ਨਹੀਂ ਹੈਗਾ ਗੁਰਬਾਣੀ ਦਾ।
ਮੁਖ ਗਿਆਨੀ ਧਨਵੰਤ।
ਮੁੱਖ ਗਿਆਨੀ, ਗਿਆਨ ਮੂੰਹ ਦੇ ਵਿੱਚ ਹੀ ਹੈ, ਗਿਆਨ ਦਾ ਅੰਦਰ ਕੋਈ ਅਸਰ ਨਹੀਂ। ਧਨਵੰਤ ਧਨਵਾਨ ਵੀ ਬਥੇਰੇ ਨੇ, ਧਨ ਦੌਲਤ ਵੀ ਬਥੇਰੀ ਹੈ।
ਮਿਰਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ।
ਜੇ ਪ੍ਰੀਤ ਨਹੀਂ ਨਾ ਭਗਵੰਤ ਨਾਲ ਉਹਦੀ, ਭਗਵੰਤ ਦੀ ਪ੍ਰੀਤ ਦੇ ਸ਼ਬਦ ਪੜ੍ਹਦਾ ਉਹ ਕੀਰਤਨ ਕਰਦਾ। ਜੇ ਉਹਦਾ ਅਸਰ ਨਹੀਂ ਹੋਇਆ ਉਸ ਗਿਆਨ ਦਾ, ਉਹਦੀ ਪ੍ਰੀਤ ਨਹੀਂ ਜੁੜੀ, ਤਾਂ ਸਮਝ ਲਓ ਉਹ ਦੇਹੀ ਹੈ, ਮਿਰਤਕ ਹੈ। ਜੋ ਆਤਮ ਦੇ ਤਲ ਤੇ ਆਤਮ ਆਪਣਾ ਜਿਹੜਾ ਆਤਮ ਸਰੂਪ ਨਹੀਂ ਉਹਨੇ ਪਛਾਣਿਆ, ਆਪਣੇ ਆਪ ਨੂੰ ਮਿਰਤਕ ਸਰੀਰ ਮੰਨਦਾ, ਦੇਹੀ ਮੰਨਦਾ। ਉਹ ਮਿਰਤਕ ਹੈ, ਜੰਮਣ ਮਰਨ ਚ ਰਹੂਗਾ, ਉਹ ਜੰਮਦਾ ਹੀ ਮਰਦਾ ਰਹੂਗਾ, ਕਿਉਂਕਿ ਉਹ ਸਰੀਰ ਹੀ ਮੰਨਿਆ ਹੋਇਆ ਉਹਨੇ ਆਪਣੇ ਆਪ ਨੂੰ।
ਮਿਰਤਕ ਕਹੀਏ ਨਾਨਕਾ,
ਆਤਮ ਜੋਤ ਤਾਂ ਉਹਨੇ ਆਪਣੇ ਆਤਮ ਸਰੂਪ ਦਾ ਦਰਸ਼ਨ ਹੀ ਨਹੀਂ ਕੀਤਾ। ਮਿਰਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ, ਸੀਧਾ ਸਮਝ ਲਓ।
ਮਿਰਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ।
ਜੇ ਭਗਵੰਤ ਨਾਲ ਪ੍ਰੀਤ ਨਹੀਂ ਉਹਦੀ
ਹੂੰ
ਤਾਂ ਉਹ ਮਿਰਤਕ ਹੈ।
ਹੂੰ
ਜਿੱਥੋਂ ਉਹਦੀ ਹੋਂਦ ਦਾ ਭਗਵੰਤ ਉਹ ਹੈ, ਜਿੱਥੋਂ ਇਹ ਆਤਮਾ ਪੈਦਾ ਹੁੰਦੀ ਹੈ ਉਹ ਭਗਵੰਤ ਹੈ। ਹਾਂ,
ਙੰਙਾ ਖਟ ਸ਼ਾਸਤਰ ਹੋਏ ਗਿਆਤਾ।
ਨੰਗਾ ਖੜ ਸ਼ਾਸਤਰ ਹੋਏ ਗਿਆਤਾ, ਛੇਆਂ ਸ਼ਾਸਤਰਾਂ ਦਾ ਗਿਆਨੀ ਹੋਵੇ। ਗਿਆਤਾ ਗਿਆਨੀ ਨੂੰ ਕਹਿੰਦੇ ਨੇ, ਜਾਣਕਾਰ ਹੋਵੇ, ਸਮਝ ਹੋਵੇ ਛੇਆਂ ਸ਼ਾਸਤਰਾਂ ਦੀ। ਇਹ ਪੰਡਤ ਹੁੰਦੇ ਸੀ ਅੱਗੇ। ਨੰਗਾ ਖੜ ਸ਼ਾਸਤਰ ਹੋਏ ਗਿਆਤਾ,
ਪੂਰਕ ਕੁੰਭਕ ਰੇਚਕ ਕਰਮਾਤਾ।
ਆ ਤਿੰਨੇ ਵਿਧੀਆਂ ਵੀ ਜਾਣਦਾ ਹੋਵੇ, ਪੂਰਕ, ਰੇਚਕ, ਕੁੰਭਕ।
ਪੂਰਕ ਹੁੰਦਾ ਸਾਹ ਨੂੰ ਖਿੱਚ ਲੈਣਾ, ਪੂਰਾ ਖਿੱਚ ਲੈਣਾ। ਕੁੰਭਕ ਹੁੰਦਾ ਖਿੱਚੇ ਸਾਹ ਨੂੰ ਭਰਿਆ ਰੱਖਣਾ ਕੁਝ ਦੇਰ ਵਾਸਤੇ। ਜੇ ਜਿੰਨੇ ਸਕਿੰਟ ਦੇ ਵਿੱਚ ਜਾਂ ਮਿੰਟ ਵਿੱਚ ਸਾਹ ਖਿੱਚਿਆ, ਓਨੇ ਸਕਿੰਟੇ ਸਾਹ ਨੂੰ ਟਿਕਾ ਕੇ ਰੱਖਣਾ, ਕੁੰਭਕ ਕਹਿੰਦੇ ਨੇ ਉਹਨੂੰ। ਰੇਚਕ ਹੈ ਸਾਹ ਖਿੱਚਣਾ। ਜੇ ਪੰਦਰਾਂ ਜੇ ਅੱਧੇ ਮਿੰਟ ਵਿੱਚ ਸਾਹ ਖਿੱਚਿਆ ਲਗਾਤਾਰ, ਇੱਕ ਮਿੰਟ ਖਿੱਚਿਆ, ਚਲੋ ਇੱਕ ਮਿੰਟ ਵਿੱਚ ਸਾਹ ਖਿੱਚਿਆ ਅਸੀਂ, ਇੱਕ ਮਿੰਟ ਹੀ ਟਿਕਾ ਕੇ ਰੱਖਣਾ, ਛੱਡਣਾ ਨਹੀਂ ਬਾਹਰ। ਕੁੰਭਕ ਹੋ ਗਿਆ ਹੈ।
ਰੇਚਕ।
ਫਿਰ ਉਹਨੂੰ ਹੌਲੀ ਹੌਲੀ ਛੱਡਣਾ। ਰੇਚਕ ਹੈ ਛੱਡਣਾ, ਰਿਸ ਜਾਣਾ, ਰਸਾਵ ਛੱਡ ਦੇਣਾ ਉਹਨੂੰ ਹੌਲੀ ਹੌਲੀ, ਓਨਾ ਚਿਰ ਜੇ ਛੱਡਣਾ।
ਰਸਾ ਉਹਨੂੰ ਛੱਡਣਾ।
ਇਹ ਕੰਮ ਵੀ ਕਰਦਾ ਹੋਵੇ, ਇਹ ਵਿਧੀ ਵੀ ਜਾਣਦਾ ਹੋਵੇ, ਇਹ ਵਿਧੀ ਦਾ ਵੀ ਮਤਲਬ ਹੈ ਅਭਿਆਸੀ ਹੋਵੇ।
ਅਭਿਆਸ।
ਇਹ ਅਭਿਆਸ ਹੈ, ਨਾਮ ਦਾ ਅਭਿਆਸ ਨਹੀਂ ਹੁੰਦਾ, ਕਰਮ ਕਾਂਡ ਦਾ ਅਭਿਆਸ ਹੁੰਦਾ। ਇਹ ਅਭਿਆਸ ਦੀ ਗੱਲ ਹੈ। ਸਮਾਧੀ ਲਾਉਣੀ ਅਭਿਆਸ ਦੀ ਗੱਲ ਹੈ। ਇਹ ਰੇਚਕ ਕੁੰਭਕ ਇਹ ਅਭਿਆਸ ਹੈ। ਇਹ ਫਿਰ ਵਧਾ ਲੈਂਦੇ ਨੇ ਇਹਨੂੰ ਅਭਿਆਸ ਨੂੰ। ਅਭਿਆਸ ਪ੍ਰੈਕਟਿਸ ਨੂੰ ਕਹਿੰਦੇ ਨੇ। ਕ੍ਰਿਕਟ ਕ੍ਰਿਕਟ ਦੇ ਵਿੱਚ ਵੀ ਅਭਿਆਸ ਹੈ, ਹਾਕੀ ਦਾ ਵੀ ਅਭਿਆਸ ਹੈ, ਫੁੱਟਬਾਲ ਦਾ ਵੀ ਅਭਿਆਸ ਹੈ, ਗੱਤਕੇ ਦਾ ਵੀ ਅਭਿਆਸ ਹੈ। ਅਭਿਆਸ ਉਹਨਾਂ ਚੀਜ਼ਾਂ ਦਾ ਜਿਹੜੀਆਂ ਦਾ ਸਰੀਰ ਨਾਲ ਸੰਬੰਧ ਹੈ। ਜਿਹੜਾ ਨਾਮ ਹੈ ਇਹਦਾ ਸਰੀਰ ਨਾਲ ਸੰਬੰਧ ਹੈ ਕੋਈ ਨਹੀਂ, ਇਹਦਾ ਸਰੀਰ ਨਾਲ ਸੰਬੰਧ ਤੋੜਦਾ ਆਤਮਾ ਦਾ ਨਾਮ। ਨਾਮ ਤਾਂ ਸਰੀਰ ਔਰ ਆਤਮਾ ਨੂੰ ਅੱਡੋ ਅੱਡ ਕਰਦਾ, ਜੋੜ ਖੋਲਦਾ ਜਿੱਥੇ ਸੱਟ ਕਠੋਰ ਲੱਗਿਆ ਹੋਇਆ। ਇਹਦਾ ਅਭਿਆਸ ਨਹੀਂ ਹੁੰਦਾ। ਜਿਹੜੇ ਲੋਕ ਨਾਮ ਅਭਿਆਸ ਕਹਿੰਦੇ ਨੇ, ਉਹਨਾਂ ਨੂੰ ਨਾਮ ਦਾ ਪਤਾ ਨਾ ਉਹਨਾਂ ਨੂੰ ਅਭਿਆਸ ਦਾ ਪਤਾ, ਨਾ ਉਹਨਾਂ ਨੂੰ ਕਰਮ ਕਾਂਡ ਦਾ ਪਤਾ। ਉਹ ਆਪਣੇ ਕਰਮ ਕਾਂਡ ਨੂੰ ਨਾਮ ਸਾਬਤ ਕਰਨਾ ਚਾਹੁੰਦੇ ਨੇ। ਉਹ ਕਰਮ ਕਾਂਡੀ ਨੇ, ਕਰਮ ਕਾਂਡ ਨੂੰ ਹੀ ਨਾਮ ਸਾਬਤ ਕਰਨਾ ਚਾਹੁੰਦੇ ਨੇ ਅਭਿਆਸ ਕਹਿ ਕੇ। ਕਰਮ ਕਾਂਡੀ ਨੇ, ਨਾਮ ਨਾਲ ਅਭਿਆਸ ਨਹੀਂ ਲੱਗਿਆ ਹੋਇਆ ਕਿਤੇ ਵੀ ਲਫ਼ਜ਼। ਨਾਮ ਨਾਲ ਸ਼ਬਦ ਵਿਚਾਰ ਲੱਗਿਆ ਹੈ, ਨਾਮ ਨਾਲ ਜਪਣਾ ਲੱਗਿਆ ਹੈ, ਨਾਮ ਨਾਲ ਸਿਮਰਨ ਲੱਗਿਆ ਹੈ। ਇਹ ਹੈਗੇ ਨੇ। ਇਹ ਬੁੱਧੀ ਨਾਲ ਸੰਬੰਧ ਹੈ ਸਿਰਫ ਨਾਮ ਦਾ, ਅਕਲ ਨਾਲ। ਅਕਲੀ ਸਾਹਿਬ ਸੇਵੀਏ, ਅਕਲੀ ਪਾਈਏ ਮਾਨ, ਅਕਲੀ ਪੜ੍ਹ ਕੇ ਬੁੱਝੀਏ, ਅਕਲੀ ਕੀਜੈ ਦਾਨ। ਨਾਨਕ ਆਖੇ ਆਖੇ ਰਾਹ ਇਹੋ। ਹੋਰ ਗੱਲਾਂ ਜਿਹੜੀਆਂ ਅਭਿਆਸ ਦੀਆਂ ਸ਼ੈਤਾਨ ਨੇ ਸਾਰੇ। ਜਿਹੜੇ ਹੋਰ ਗੱਲਾਂ ਕਰਦੇ ਆ ਅਭਿਆਸ ਨਾਲ ਜੋੜਦੇ ਨਾਮ ਨੂੰ, ਉਹ ਸ਼ੈਤਾਨ ਨੇ। ਹੋਰ ਗੱਲਾਂ ਉਹ ਸ਼ੈਤਾਨਾਂ ਦੀਆਂ ਗੱਲਾਂ ਨੇ, ਸ਼ੈਤਾਨ ਨੇ ਉਹ ਸਾਰੇ ਸ਼ੈਤਾਨ ਨੇ।
ਸ਼ੈਤਾਨ।
ਸਿੱਖ ਨਹੀਂ ਹਨ, ਸ਼ੈਤਾਨ ਨੇ ਉਹ। ਸੰਤ ਵੀ ਨਹੀਂ ਹਨ, ਸ਼ੈਤਾਨ ਨੇ ਉਹ। ਸ਼ੈਤਾਨ ਉਹ ਨੇ ਜਿਹੜੇ ਨਾਮ ਦਾ ਵਿਰੋਧ ਕਰਦੇ ਨੇ। ਸ਼ੈਤਾਨ ਉਹ ਨੇ ਜਿਹੜੇ ਮਾਇਆ ਨੂੰ ਜੋੜ ਕੇ ਰੱਖਦੇ ਨੇ। ਸ਼ੈਤਾਨ ਉਹ ਨੇ ਜਿਹੜੇ ਸੱਚ ਦੁਰਮਤ ਦਾ ਪ੍ਰਚਾਰ ਕਰਦੇ ਨੇ, ਗੁਰਮਤ ਤੋਂ ਦੇ ਵਿਰੋਧੀ ਨੇ, ਸ਼ੈਤਾਨ ਨੇ। ਹਾਂ,
ਗਿਆਨ ਧਿਆਨ ਤੀਰਥ ਇਸ਼ਨਾਨੀ।
ਗਿਆਨੀ ਵੀ ਹੋਵੇ, ਧਿਆਨੀ ਵੀ ਹੋਵੇ, ਧਿਆਨ ਵੀ ਲਾ ਕੇ ਬਹਿੰਦਾ ਹੋਵੇ, ਪੰਡਤ ਬਹਿੰਦੇ ਸੀ ਧਿਆਨ ਲਾ ਕੇ, ਗਿਆਨ ਵੀ ਕਰਾਉਂਦੇ ਸੀ, ਤੀਰਥ ਇਸ਼ਨਾਨੀ ਵੀ ਹੋਵੇ, ਤੀਰਥਾਂ ਦਾ ਇਸ਼ਨਾਨ ਵੀ ਕਰਦਾ ਹੋਵੇ, ਤੇ ਐਸੇ ਆਦਮੀ ਨੂੰ ਚੰਗਾ ਆਦਮੀ ਸਮਝਿਆ ਜਾਂਦਾ ਆਮ ਲੋਕਾਂ ਦੇ ਵਿੱਚ।
ਤੀਰਥ ਇਸ਼ਨਾਨੀ,
ਅਤਿ ਸੁੰਦਰ ਹੋਵੇ, ਕੁਲੀਨ ਹੋਵੇ, ਚਤੁਰਮੁਖ ਗਿਆਨੀ ਧਨਵੰਤ,
ਖਟ ਸ਼ਾਸਤਰ ਗਿਆਤਾ ਹੋਵੇ।
ਖੜ ਸ਼ਾਸਤਰ ਗਿਆਤਾ ਹੋਵੇ, ਤੀਰਥ ਇਸ਼ਨਾਨੀ ਹੋਵੇ,
ਸੋਮ ਪਾਕ ਅਪਰਸ ਉਦਿਆਨੀ।
ਸੋਇ ਪਾਕ ਆਪਣਾ ਆਪ ਪਕਾ ਕੇ ਖਾਂਦਾ ਹੋਵੇ, ਦੂਏ ਦੇ ਹੱਥਾਂ ਨਾਲ ਖਾਂਦਾ ਹੋਵੇ,
ਅਪਰਸ
ਅਪਰਸ ਹੋਵੇ ਹਰੇਕ ਚੀਜ਼ ਨੂੰ, ਕੋਈ ਉਹ ਆਪਣੇ ਆਪ ਹਰੇਕ ਦੇ ਕੱਪੜੇ ਦੂਏ ਦੇ ਨਹੀਂ ਲੈਣੇ, ਆਪਣਾ ਬਿਸਤਰਾ ਆਪਣੇ ਕੋਲ ਰੱਖਣਾ, ਉਸੇ 'ਚ ਪੈਣਾ, ਦੂਏ ਦਾ ਭਾਂਡਾ ਨਹੀਂ ਲੈਣਾ, ਆਪਣਾ ਭਾਂਡਾ ਅੱਡ ਰੱਖਣਾ, ਆਪਣੇ ਕੱਪੜੇ ਦੂਏ ਦੇ ਕੱਪੜੇ ਜੇ ਰਲ ਗਏ ਤਾਂ ਧੋਣੇ ਨੇ, ਇਹ ਅਪਰਸ ਕਹਿੰਦੇ ਨੇ।
ਉਦਿਆਨੀ
ਹਰੇਕ ਨੂੰ ਆਪਣੇ ਹੱਥ ਸਰੀਰ ਨੂੰ ਹੱਥ ਨਾਲ ਲਾਉਣ ਦਿੰਦਾ ਹੋਵੇ, ਦੂਏ ਨੂੰ ਆਪਣੇ ਸਰੀਰ ਨੂੰ ਵੀ ਹੱਥ ਨਹੀਂ ਲਾਉਣ ਨਹੀਂ ਦਿੰਦਾ। ਉਹਨਾਂ ਨੂੰ ਤਾਂ ਚੰਗਾ ਸਮਝਦੇ ਤੇ ਅੱਜ ਜਿਹੜੇ ਸਾਧ ਕਹਿੰਦੇ ਮੇਰੀ ਮਾਲਸ਼ ਕਰੋ, ਲੱਤਾਂ ਘੁੱਟੋ, ਫਲਾਣਾ ਕਰੋ, ਉਹ ਕਹਿੰਦੇ ਨਹੀਂ ਸਾਨੂੰ ਹੱਥ ਨਹੀਂ ਲਾਉਣਾ, ਦੂਰ ਰਹੋ। ਉਹ ਚੰਗੇ ਮੰਨੇ ਜਾਂਦੇ ਸੀ। ਉਹ ਲੱਤਾਂ ਕਢਾਉਣ ਵਾਲੇ ਨੂੰ ਮਾੜੇ ਹੁੰਦੇ, ਇਹ ਮਾੜੇ ਨੇ ਨਾ, ਮੱਥਾ ਵੀ ਨਹੀਂ ਟਿਕਾਉਂਦੇ।
ਮਤਾ ਨਹੀਂ ਲਗਾਉਂਦੇ ਉਦਿਆਨੀ।
ਉਹ ਨਹੀਂ ਜੰਗਲ ਚ ਰਹਿੰਦੇ ਨੇ, ਬਾਹਰ ਪਿੰਡ ਤੇ ਦੂਰ ਹੀ ਰਹਿੰਦੇ ਨੇ। ਜੇ ਬਾਰ-ਬਾਰ ਕੋਈ ਗੁਰਦੁਆਰਾ, ਬਾਰ-ਬਾਰ ਡੇਰਾ ਪਿੰਡਾਂ 'ਚ ਹੁੰਦਾ ਤੇ ਉੱਥੇ ਹੀ ਰਹਿਣਾ, ਪਿੰਡ 'ਚ ਨਹੀਂ ਜਾਣਾ। ਆਮ ਜੰਗਲਾਂ 'ਚ ਫਿਰਦੇ ਰਹਿਣਾ, ਜੰਗਲਾਂ 'ਚ ਫਿਰਦੇ ਰਹਿਣਾ, ਜੋ ਫਲ ਫਰੂਟ ਮਿਲ ਗਿਆ ਉਹ ਖਾ ਲਿਆ।
ਰਾਮ ਨਾਮ
ਕਿਸੇ ਹੱਦ ਤੱਕ ਆਮ ਲੋਕ ਬਹੁਤ ਚੰਗੇ ਨੇ ਇਹਨਾਂ ਨੂੰ, ਇੰਨਾ ਵੀ ਹੋਵੇ। ਹਾਂ
ਰਾਮ ਨਾਮ ਸੰਗ ਮਨ ਨਹੀਂ ਹੇਤਾ,
ਆ ਦੇਖ, ਪਰ ਜੇ ਰਾਮ ਨਾਮ ਦੇ ਨਾਲ ਜੋ ਉਹਦਾ ਮਨ ਜੁੜਿਆ ਨਹੀਂ ਹੈ, ਅਜੇ ਉਹਨੂੰ ਪਤਾ ਹੀ ਨਹੀਂ ਲੱਗਿਆ ਰਾਮ ਨਾਮ ਦਾ ਵੀ ਮੇਰੇ ਹਿੱਤ ਵਿੱਚ ਰਾਮ ਨਾਮ ਹੈ ਔਰ ਰਾਮ ਨਾਮ ਹੁੰਦਾ ਕੀ ਹੈ, ਤਾਂ ਉਹਦਾ ਸਾਰਾ ਕੋਈ ਨਿਸਫਲ ਹੈ।
ਜੋ ਕਿਛ ਕੀਨੋ ਸੋਊ ਅਨੇਤਾ।
ਬਸ ਜੋ ਕੁਝ ਉਹਨੇ ਕੀਤਾ ਸਾਰਾ ਨਿਸਫਲ ਹੈ, ਅਨੇਤਾ। ਇਹ ਨਾਸਵੰਤ ਹੈ, ਇਹਦਾ ਅਨੇਤਾ ਹੁੰਦਾ ਨਿਸਫਲ। ਜਿਹਨੂੰ ਫਲ ਨਹੀਂ ਲੱਗਦਾ ਉਹ ਨਾਸ ਹੋ ਜਾਂਦਾ, ਬੂਰ ਹੈ। ਹੁਣ ਆ ਗਿਆ ਫਲ ਨਹੀਂ ਪਿਆ, ਉਹਨੇ ਝੜੇ ਜਾਣਾ ਬੂਰ ਨੇ। ਅਨੇਤਾ ਹੁੰਦਾ ਨਾ ਰਹਿਣ ਵਾਲਾ, ਨਿਸਫਲ।
ਉਆ ਤੇ ਉੱਤਮ ਗਣੂ ਚੰਡਾਲਾ।
ਉਸ ਆਦਮੀ ਦੇ ਨਾਲੋਂ ਜਿਹਨੂੰ ਅਸੀਂ ਚੰਡਾਲ ਕਹਿੰਦੇ ਸੀ, ਕਹਿੰਦੇ ਹੋਈਏ ਮੰਨਦੇ ਹੋਈਏ ਜਾਤ ਕਰਕੇ ਚੰਡਾਲ, ਉਹ ਉੱਤਮ ਹੈ। ਉਹ ਕਿਹਦੇ ਵੱਲ ਇਸ਼ਾਰਾ ਹੈ? ਇਸ਼ਾਰਾ ਰਵਿਦਾਸ ਔਰ ਉਹ ਜਿਹੜਾ ਧੰਨ ਹੈਗਾ ਆਪਣਾ ਨਾ ਨਾ ਸਦਨਾ,
ਸੁਖਨਾਮ ਦੇ ਸਦਨਾ ਸਦਨਾ ਸਦਨੇ ਵਾਲਾ ਸਦਨੇ ਵਾਲਾ
ਸਦਨੇ ਵਾਲੇ ਸ਼ਰਮਾ, ਉਹ ਤੋਂ ਉੱਤਮ ਉਹ ਚੰਡਾਲ ਹੈ ਜਿਹੜਾ ਰੋਜ਼ ਬੱਕਰੇ ਵੱਢਦਾ। ਉਹ ਚੰਡਾਲ ਜਿਹਨੂੰ ਤੁਸੀਂ ਕਹਿੰਦੇ ਹੋ ਖੱਲ ਲਾਹੁੰਦਾ ਰੋਜ਼ ਡੰਗਰਾਂ ਦੀ, ਡੰਗਰ ਢੋਂਦਾ ਰਵਿਦਾਸ, ਉਹ ਉਹਦੇ ਨਾਲ ਚੰਗਾ ਹੈ।
ਰਵਿਦਾਸ ਰਵਿਦਾਸ।
ਉਹ ਚੰਡਾਲ ਮੰਨਦੇ ਸੀ ਨਾ ਉਹ ਤੇ ਉੱਤਮ ਗਣੋ ਚੰਡਾਲਾ, ਉਹ ਤਾਂ ਉੱਤਮ ਚੰਡਾਲ ਨੂੰ ਮੰਨਿਓ।
ਰਾਮ ਨਾਮ।
ਇਹ ਇਹ ਆਪਣੇ ਸਿੱਖਾਂ ਨੂੰ ਗੱਲ ਕਹੀ ਹੈ ਹੁਣ, ਇਹ ਜੋ ਮਰਜ਼ੀ ਮੰਨਣ, ਹਿੰਦੂ ਜੋ ਮਰਜ਼ੀ ਕਹਿੰਦੇ ਹੁਣ, ਸਿੱਖਾਂ ਨੂੰ ਕਹ ਤੁਸੀਂ ਉਹਨੂੰ ਉੱਤਮ ਮੰਨਿਓ ਇਹਨਾਂ ਲੋਕਾਂ ਨੂੰ, ਪਰ ਅਸੀਂ ਤਾਂ ਫਿਰ ਨਹੀਂ ਮੰਨਦੇ ਉੱਤਮ।
ਨਾਨਕ ਫੇਰ ਸਦਨਾ ਕਸਾਈ ਕਹਿੰਦਾ।
ਨਹੀਂ, ਉਹ ਸਦਨੇ ਦੀ ਚਲੋ ਕਸਾਈ ਕਹੀ ਜਾਂਦੇ, ਉਹ ਤਾਂ ਉਹਦੇ ਨਾਲ ਜੁੜਿਆ ਹੋਇਆ ਲਫ਼ਜ਼ ਹੈ, ਕੋਈ ਗੱਲ ਨਹੀਂ। ਇਹਨਾਂ ਵਾਸਤੇ ਤਾਂ ਸਾਨੂੰ ਕਸਾਈ ਹੋਈ ਹੈ ਸਾਰੀਆਂ ਮੱਤਾਂ ਵਾਸਤੇ।
ਉਮਾ ਉੱਤਮ ਗਣੋ ਚੰਡਾਲਾ, ਨਾਨਕ ਜੇ ਮਨ ਬਸੈ ਗੋਪਾਲਾ।
ਹਾਂ, ਚੰਡਾਲਾ ਲਫ਼ਜ਼ ਤਾਂ ਵਰਤਿਆ ਗੁਰੂ ਸਾਹਿਬ ਨੇ ਵੀ, ਚੰਡਾਲਾ ਵਰਤਿਆ ਨਹੀਂ।
ਹੂੰ।
ਉਹ ਤੇ ਉੱਤਮ ਗਣੋ ਚੰਡਾਲਾ, ਚੰਡਾਲ ਕਹਿੰਦੇ ਰਹੋ, ਹਿਰਦੇ ਤਾਂ ਗੋਪਾਲ ਹੈ ਉਹਦੇ।
ਨਾਨਕ ਜੇ ਮਨ ਬਸੈ ਗੋਪਾਲਾ,
ਜੇ ਗੋਪਾਲ ਉਹਦੇ ਮਨ 'ਚ ਚੰਡਾਲ ਵੀ ਠੀਕ ਹੈ। ਉਹ ਕਹੀ ਜਾਂ ਲੋਕਾਂ ਦੇ ਲੋਕੇ ਚੰਡਾਲ ਕਹਿੰਦੇ ਨੇ ਨਾ, ਸੰਸਾਰ ਹੀ ਕਹਿੰਦੇ, ਸੰਸਾਰ ਦੇ ਕਹਿੰਦੇ ਕੀ ਫਰਕ ਪੈਂਦਾ, ਇਹਨੂੰ ਕੌਣ ਪੁੱਛਦਾ।
ਤੇ ਜਾਣਾ ਉੱਥੇ ਦਾ ਜੀ।
ਜੇ ਗੋਪਾਲ ਉੱਥੇ ਵਸਦਾ ਹੈ, ਗੋਪਾਲ ਤੇ ਚੰਡਾਲ ਦੇ ਘਰ ਆ ਕੇ ਨਹੀਂ ਵਸਦਾ। ਜਿਹਦੇ ਨਹੀਂ ਵਸਿਆ ਚੰਡਾਲ ਉਹ ਹੈ, ਜਿਹਦੇ ਆ ਕੇ ਵਸਿਆ ਉਹ ਕਿਤੇ ਚੰਡਾਲ ਚੰਡਾਲ ਦੇ ਘਰ ਵਸਦਾ ਵਾ ਕੇ। ਚੰਡਾਲਾਂ ਦੇ ਘਰ ਤੋਂ ਜਾਂਦਾ ਨਹੀਂ। ਚੰਡਾਲ ਤਾਂ ਉਹ ਕਹਿ, ਜਿਹਨੂੰ ਚੰਡਾਲ ਕਹਿਣ ਵਾਲੇ ਆਪ ਚੰਡਾਲ ਨੇ।
ਆਪਸ ਕੋ ਮੁਨੀਵਰ ਥਾਪਿਆ ਹੋਇਆ ਜਿਹਨਾਂ ਨੇ।
ਆਹੋ, ਆਪ ਖਬਰੀ ਬਰ ਕਰ ਥਾਪੋ ਕਾ ਕੋ ਕਹੋ ਕਸਾਈ।
ਹਾਂ।